24 Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੇ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਭਰਾਂ ਵਿਖੇ ਇੱਕ ਗਰੀਬ ਪਰਿਵਾਰ ਨੇ ਲਗਾਈ ਮਦਦ ਦੀ ਗੁਹਾਰ। ਇਸ ਮੌਕੇ ਤੇ ਅੰਗਰੇਜ਼ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ 15 ਦਿਨਾਂ ਤੋਂ ਮੇਰੇ ਕਮਰੇ ਦੀ ਛੱਤ ਡਿੱਗੀ ਹੋਈ ਹੈ, ਜਿਸ ਤੇ ਅਸੀਂ ਨਰਕ ਭਰੀ ਜ਼ਿੰਦਗੀ ਜਿਉਣ ਲਈ ਮਜਬੂਰ ਹਾਂ। ਅੱਤ ਦੀ ਗਰੀਬੀ ਹੋਣ ਕਾਰਨ ਮੈਂ ਆਪਣੇ ਕਮਰੇ ਦੀ ਛੱਤ ਨਹੀਂ ਪਾ ਸਕਦਾ। ਇਸ ਕਰਕੇ ਮੈਂ ਹੱਥ ਜੋੜ ਕੇ ਦਾਨੀ ਸੱਜਣਾ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਕਮਰੇ ਦੀ ਛੱਤ ਪਾ ਕੇ ਦਿੱਤੀ ਜਾਵੇ। ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਤਾਂ ਪਰਿਵਾਰ ਦਾ ਨੰਬਰ ਹੈ 7658851354 ਤੇ ਸੰਪਰਕ ਕਰਕੇ ਕਰ ਸਕਦੇ ਹੋ। ਤੁਸੀਂ ਵੀ ਦੇਖੋ ਪਿੰਡ ਸਭਰਾਂ ਤੋਂ ਹੈਪੀ ਸਭਰਾਂ ਦੀ ਵਿਸ਼ੇਸ਼ ਰਿਪੋਰਟ।
ਭਰਾ ਜੀ।
ਕੀ ਗੱਲ ਹੋਈ ਜਿਹੜੀ ਛੱਤ ਡਿੱਗੀ ਹੈ?
ਛੱਤ ਨੂੰ ਜੀ ਕਾਨਿਆਂ ਤੇ ਛੱਤ ਹੀ ਡਿੱਗ ਪਈ। ਹਾਂਜੀ, ਤੇ ਅੱਜ 15 ਦਿਨ ਹੋ ਗਏ ਛੱਤ ਡਿੱਗੀ ਨੂੰ ਤੇ ਗੁੰਜਾਇਸ਼ ਨਹੀਂ ਹੈਗੀ, ਮਾਤੜ ਬੰਦੇ ਆ, ਮਸਾਂ ਆਪਦਾ ਤੋੜੀ ਫੁਲਕਾ ਹੀ ਚੱਲਦਾ ਜੀ। ਹਾਂਜੀ, ਉਹ 1.5 ਸਾਲ ਦਾ ਹੋ ਗਿਆ, ਪੂਰਾ ਹੋ ਗਿਆ ਜੀ। ਜੋ ਮੈਂ ਆਪਦੀ ਛੱਲੀ ਪੂਣੀ ਵੇਚ ਕੇ ਉਹਦੇ ਮਗਰ ਲਾ ਤੇ ਮੈਂ ਸਾਡਾ ਘਰ ਵੀ ਗਹਿਣੇ ਪਾਤਾ ਜੀ। ਤੇ ਤਾਂ ਵੀ ਨਹੀਂ ਬਚਿਆ, ਗਰੀਬ ਆ। ਤੇ ਚੰਡੀਗੜ੍ਹ ਤੀਕ ਮੈਂ ਤੇ ਗਿੱਲ ਦੇ ਹਸਪਤਾਲ ਤੀਕ, ਬੀਬੀ ਨਾਨਕੇ ਹਸਪਤਾਲ ਤੱਕ ਘੁੰਮ ਆਏ ਆ। ਉਹ ਲਾ ਕੇ ਬੈਠੇ ਆ, ਫਿਰ ਮੀਂਹ ਹਨੇਰੀ ਆਉਂਦੇ ਆ ਤੇ ਉਦੋਂ ਤੁਹਾਨੂੰ ਪਤਾ ਹੀ ਆ, ਤੇ ਸਾਨੂੰ ਡਰ ਆਉਂਦਾ ਵੀ ਕੋਈ ਤਾਂ ਆਹ ਗੱਲ ਕੋਈ ਤੇ ਪਾ ਇੱਧਰ ਉੱਧਰ, ਤੇ ਅਸੀਂ ਤੰਬੂ ਲਾ ਕੇ ਰਹਿੰਦੇ ਹਾਂ ਜੀ, ਮਾਤੜ ਬੰਦੇ ਆ ਤੇ ਆਦਾ ਤੋਰੀ ਫੁਲਕਾ ਚਲਾਉਣੇ, ਦਿਹਾੜੀ ਧੱਪਾ ਕਰਕੇ ਆਦਾ ਟਾਈਮ ਪਾਸ ਕਰਦੇ ਹਾਂ ਜੀ। ਅਸੀਂ ਕੀ ਕਰਨੀ ਆ, ਛੱਤ ਦੀ ਮੰਗ ਆ ਸਾਡੀ, ਛੱਤ ਸਾਡੀ ਪੈ ਜੇ ਤੇ ਹੱਥ ਜੋੜ ਕੇ ਬੇਨਤੀ ਸਾਡੀ ਇਹ ਹੈ ਵੀ ਸਾਡੀ ਛੱਤ ਪੈ ਜੇ, ਅਸੀਂ ਹੋਰ ਕੁਛ ਨਹੀਂ ਮੰਗਦੇ ਜੀ, ਸਾਡੀ ਛੱਤ ਪੈ ਜੇ ਬਸ।
ਸਭਰਾ।
ਕੀ ਗੱਲ ਹੋਈ ਜਿਹੜੀ ਛੱਤ ਡਿੱਗੀ ਤੁਹਾਡੀ?
ਛੱਤ ਕਾਨਿਆਂ ਤੇ ਤੇ ਸਿਉਂਕ ਨੇ ਖਾਧੇ ਪਾਣੀ, ਮੀਂਹ ਪਿਆ, ਡਿੱਗ ਪਈ।
ਕਿੰਨਾ ਕੁ ਚਿਰ ਹੋ ਚੱਲਿਆ ਛੱਤ ਡਿੱਗੀ ਨੂੰ?
15 ਦਿਨ ਹੋ ਗਏ ਹੋਣੇ।
ਤੇ ਛੱਤ ਨਹੀਂ ਪਾ ਸਕਦੇ ਤੁਸੀਂ?
ਨਹੀਂ ਸਰ।
ਕੀ ਮੰਗ ਕਰੋਗੇ ਹੁਣ?
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਛੱਤ ਪਾਉਣੀ ਚਾਹੀਦੀ। ਜੋੜ ਕੇ ਬੇਨਤੀ ਹੈ, ਸਾਡੀ ਛੱਤ ਪਵਾ ਕੇ ਦੇ ਕੇ ਦਿੱਤੀ ਜਾਵੇ। ਬਹੁਤ।
ਕੀ ਕਹਿਣਾ ਚਾਹੋਗੇ, ਸਾਡੀ ਛੱਤ ਡਿੱਗੀ ਤੁਹਾਡੀ?
ਅਸੀਂ ਇੰਨਾ ਚਾਹੁੰਦੇ ਹਾਂ ਵੀ ਸਾਡੀ ਛੱਤ ਪਾ ਦਿੱਤੀ ਜਾਵੇ ਤੇ ਬਸ ਅਸੀਂ ਤੰਬੂ ਥੱਲੇ ਰਹਿੰਦੇ ਹਾਂ। 7588851354, 7658851354। ਦੀ ਵੀਡੀਓ ਨਾ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ ਕਿ ਸਾਡੀ ਮਦਦ ਹੋ ਸਕੇ।